ਪੀਕੇਯੂ ਦੁਆਬਾ ਜ਼ਿਲ੍ਹਾ ਜਲੰਧਰ ਦੇ ਪ੍ਰਧਾਨ ਹਰਜੀਤ ਸਿੰਘ ਢੇਸੀ, ਤਰਸੇਮ ਸਿੰਘ ਢਿੱਲੋਂ ਜਨਰਲ ਸਕੱਤਰ, ਬਲਵਿੰਦਰ ਸਿੰਘ ਖੈਰਾ ਬਲਾਕ ਪ੍ਰਧਾਨ ਫਿਲੌਰ ਨੇ ਮਾਹਲਾ ਗੇਟ ਤੋਂ ਪੱਦੀ ਜਾਗੀਰ ਗੁੜੇ ਮਤਫਲੂ ਸੜਕ ਜੋ ਫਗਵਾੜਾ ਮੁਕੰਦਪੁਰ ਨਾਲ ਲਿੰਕ ਕਰਦੀ ਹੈ, ਉਹ ਲੰਮੇ ਸਮੇਂ ਤੋਂ ਟੁੱਟੀ ਹੋਈ ਹੈ ਤੇ ਜਦੋਂ ਮੀਂਹ ਪੈਂਦਾ ਹੈ ਉਹ ਸੜਕ ਨੀ ਛੱਪੜ ਦਾ ਰੂਪ ਧਾਰਨਾ ਕਰ ਲੈਂਦੀ ਹੈ, ਜਿਸਕਾ ਕਈ ਰਾਹਗੀਰ ਆਪਣੇ ਸੱਟਾਂ ਲਗਵਾ ਚੁੱਕੇ ਹਨ, ਪਰ ਸਬੰਧਤ ਵਿਭਾਗ ਦਾ ਇੱਧਰ ਕੋਈ ਵੀ ਧਿਆਨ ਨਹੀਂ ਜਾਂਦਾ। ਅਸੀਂ ਇਸ ਸਬੰਧੀ ਮਾਰਕੀਟ ਕਮੇਟੀ ਗੁਰਾਇਆ ਦੇ ਚੇਅਰਮੈਨ ਪ੍ਰਦੀਪ ਦੁੱਗਲ ਤੇ ਸਬੰਧਤ ਵਿਭਾਗ ਅਧਿਕਾਰੀਆਂ ਨੂੰ ਫਰਿਆਦ ਕਰ ਚੁੱਕੇ ਹਾਂ, ਪਰ ਸਾਡੀ ਕਿਸੇ ਨੇ ਨਹੀਂ ਸੁਣੀ। ਜੇਕਰ ਹੁਣ ਸਰਕਾਰ ਤੇ ਪ੍ਰਸ਼ਾਸਨ ਨੇ ਇੱਕ ਹਫ਼ਤੇ ਅੰਦਰ ਸੜਕ ਨਾ ਬਣਵਾਈ ਤਾਂ ਅਸੀਂ ਮਾਰਕੀਟ ਕਮੇਟੀ ਗੁਰਾਇਆ ਦੇ ਚੇਅਰਮੈਨ ਦਫ਼ਤਰ ਅੱਗੇ ਧਰਨਾ ਦੇਵਾਂਗੇ, ਪੰਜਾਬ ਦੇ ਮੁੱਖ ਮੰਤਰੀ ਤੇ ਚੇਅਰਮੈਨ ਦਾ ਪੁਤਲਾ ਵੀ ਫੂਕਾਂਗੇ। ਤਰਸੇਮ ਸਿੰਘ ਢਿੱਲੋਂ ਨੇ ਸਾਨੂੰ ਤਾਂ ਇੰਜ ਲੱਗਦਾ ਹੈ ਕਿ ਸੜਕ ਨਹੀਂ ਟੋਇਆਂ ਵਿੱਚ ਹੀ ਸੜਕ ਹੈ। ਉਹਨਾਂ ਨੇ ਵਿਅੰਗ ਕੱਸਦਿਆਂ ਕਿਹਾ ਕਿ ਹੁਣ ਤਾਂ ਪਿੰਡਾਂ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਪ੍ਰਾਹੁਣਾ ਆਉਣ ਤੋਂ ਵੀ ਗੁਰੇਜ਼ ਕਰਦੇ ਹਨ, ਜੇਕਰ ਕਦੇ ਆਉਂਦੇ ਵੀ ਹਨ ਇੱਦਾਂ ਲੱਗਦਾ ਜਿਵੇਂ ਕਿਸੇ ਦਿਹਾੜੀ ਕਰਕੇ ਆਪਣੇ ਘਰ ਨੂੰ ਆਏ ਹੋਣ। ਉਹਨਾਂ ਨੇ ਸਬੰਧਤ ਵਿਭਾਗ ਪੰਜਾਬ ਸਰਕਾਰ ਨੂੰ ਕਿਹਾ, ਸਾਡਾ ਸ਼ੌਂਕ ਨਹੀਂ ਕੋਈ ਧਰਨੇ ਲਾਉਣਾ, ਸਾਡੀ ਮਜਬੂਰੀ ਹੈ। ਹੁਣ ਇਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਸੰਬੰਧਿਤ ਵਿਭਾਗ ਹੋਵੇਗਾ। ਜਦੋਂ ਇਸ ਸਬੰਧਤ ਮਾਰਕੀਟ ਕਮੇਟੀ ਗੁਰਾਇਆ ਦੇ ਚੇਅਰਮੈਨ ਪ੍ਰਦੀਪ ਦੁੱਗਲ ਨਾਲ ਸੰਪਰਕ ਕੀਤਾ, ਉਹਨਾਂ ਨੇ ਕਿਹਾ ਕਿ ਠੇਕੇਦਾਰ ਵੱਲੋਂ ਥੋੜ੍ਹੇ ਹੀ ਸਮੇਂ ਦੇ ਵਿੱਚ ਕੰਮ ਸ਼ੁਰੂ ਕਰਵਾ ਕੇ ਸੜਕ ਮੁਕੰਮਲ ਕੀਤੀ ਜਾਵੇ। ਇਸ ਮੌਕੇ ਪੀਕੇਯੂ ਦੁਆਬਾ ਦੇ ਅਹੁਦੇਦਾਰ ਤੇ ਮੈਂਬਰ ਤੇ ਇਲਾਕਾ ਵਾਸੀ ਭਾਰੀ ਗਿਣਤੀ ਵਿੱਚ ਹਾਜ਼ਰ ਸਨ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਰਸੇਮ ਸਿੰਘ ਢਿੱਲੋਂ, ਭਾਰਤੀ ਕਿਸਾਨ ਯੂਨੀਅਨ ਦੁਆਬਾ ਜ਼ਿਲ੍ਹਾ ਸਕੱਤਰ। ਮੇਰਾ ਪਿੰਡ ਹੈਗਾ ਜੀ ਪੱਦੀ ਜਗੀਰ। ਸਾਡੇ ਨਾਲ ਨੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਜੀ ਢੇਸੀ ਤੇ ਸਾਡੇ ਸੀਨੀਅਰ ਆਗੂ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਗੋਦਾਵਰ ਸਿੰਘ ਜੀ। ਸਾਡਾ ਜਿਹੜਾ ਮਸਲਾ ਆ ਜੀ, ਇਹ ਹੈਗਾ ਜੀ ਕਿ ਜਿਹੜੀ ਗੁਰਾਇਆਂ ਤੋਂ ਸੜਕ ਜਾਂਦੀ ਆ ਮਾਹਲਾ, ਪੱਦੀ, ਨੀਰ, ਗੁੜੇ, ਤੇ ਉਹ ਅੱਗੇ ਜਾ ਕੇ ਜਿਹੜੀ ਮੁਕੰਦਪੁਰ ਵਾਲੀ ਮੇਨ ਸੜਕ ਆ ਉਹਨੂੰ ਟੱਚ ਕਰਦੀ ਆ, ਜਿਹੜੀ ਫਗਵਾੜੇ ਤੋਂ ਮੁਕੰਦਪੁਰ ਜਾਂਦੀ ਆ। ਪਰ ਜੇ ਤੁਸੀਂ ਸਾਡੀ ਸੜਕ ਨੂੰ ਦੇਖੋ ਜਾ ਕੇ ਤੇ ਸਾਡੀ ਸੜਕ ਦੇ ਉੱਤੇ ਇੰਨੇ ਟੋਏ ਪੈ ਚੁੱਕੇ ਨੇ, ਸਾਨੂੰ ਤਾਂ ਇਹ ਲੱਗਦਾ ਵੀ ਇਹ ਸੜਕ ਤੇ ਟੋਏ ਨਹੀਂ, ਟੋਇਆਂ 'ਚ ਸੜਕ ਆ, ਹਨਾ। ਤੇ ਬਹੁਤ ਜਿਹੜੇ ਮਸ਼ੀਨਰੀ ਵੀ ਟੁੱਟਦੀ ਆ। ਅਸੀਂ ਅੱਗੇ ਵੀ ਕਈ ਵਾਰੀ ਸਾਡੇ ਜਿਹੜੇ ਮਾਰਕੀਟ ਕਮੇਟੀ ਦੇ ਚੇਅਰਮੈਨ ਆ ਪ੍ਰਦੀਪ ਦੁੱਗਲ, ਉਹਨਾਂ ਕੋਲ ਵੀ ਅਸੀਂ ਅਪੀਲ ਕੀਤੀ ਆ ਵੀ ਭਾਈ ਸੜਕ ਨੂੰ ਬਣਾਇਆ ਜਾਵੇ ਤਾਂ ਜੋ ਜਿਹੜੇ ਲੋਕਾਂ ਨੂੰ ਥੋੜ੍ਹਾ ਸੁਖਾਲਾ ਜਾਣ ਲਈ ਹੋਵੇ। ਸਾਡੇ ਬੱਚੇ ਵੀ ਪੜ੍ਹਨ ਜਾਂਦੇ ਨੇ ਸ਼ਹਿਰ ਨੂੰ, ਉਹ ਵੀ ਡਿੱਗਦੇ ਨੇ ਜਦੋਂ ਮੀਂਹ ਕਣੀ ਵੀ ਆਉਂਦਾ ਤੇ ਉਹ ਸੜਕ ਦੀ ਹਾਲਾਤ ਬਾਹਲੇ ਹੀ ਜ਼ਿਆਦਾ ਮਾੜੇ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਤੇ ਸਾਡੇ ਜਿਹੜੇ ਮਾਰਕੀਟ ਕਮੇਟੀ ਦੇ ਪ੍ਰਦੀਪ ਦੁੱਗਲ ਆ, ਉਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਸੜਕ ਨਾ ਬਣੀ ਤੇ ਅਸੀਂ ਮਾਰਕੀਟ ਕਮੇਟੀ ਦੇ ਚੇਅਰਮੈਨ ਅਤੇ ਸਰਕਾਰ ਦੇ ਵਿਰੋਧ ਦੇ ਵਿੱਚ ਵੱਡਾ ਪ੍ਰਦਰਸ਼ਨ ਕਰਾਂਗੇ, ਜਿਹਦੀ ਜ਼ਿੰਮੇਵਾਰੀ ਕੇਵਲ ਤੇ ਕੇਵਲ ਸਾਡੇ ਜਿਹੜੇ ਮਾਰਕੀਟ ਕਮੇਟੀ ਦੇ ਪ੍ਰਧਾਨ ਨੇ ਪ੍ਰਦੀਪ ਦੁੱਗਲ ਤੇ ਸਰਕਾਰ ਦੀ ਜ਼ਿੰਮੇਵਾਰੀ ਹੋਵੇਗੀ। ਤੇ ਅਸੀਂ ਇਹ ਗੁਰਜਾਤ ਅਪੀਲ ਕਰਦੇ ਆ ਕਿ ਜਲਦੀ ਤੋਂ ਜਲਦੀ ਸੜਕ ਬਣਾਈ ਜਾਵੇ ਤਾਂ ਜੋ ਲੋਕਾਂ ਦਾ ਨੁਕਸਾਨ ਨਾ ਹੋਵੇ।
ਨਹੀਂ, ਤੁਸੀਂ ਕਹਿਤਾ ਵੀ ਸੰਘਰਸ਼ ਕਰਨਾ ਆ, ਤੁਸੀਂ ਕਿੰਨੇ ਦਿਨ ਟਾਈਮ ਦਿੰਦੇ ਹੋ? ਇੱਕ ਦਿਨ ਦਾ, 2 ਦਿਨ, 3 ਦਿਨ, ਟਾਈਮ ਕਿੰਨੇ ਦਿਨ ਦਾ?
ਦੇਖੋ ਜੀ, ਇਹ ਜਿਹੜੀ ਸੜਕ ਹੈ, ਜਿੱਦਾਂ ਅਸੀਂ ਕਾਫੀ ਵਾਰ ਕਹਿ ਚੁੱਕੇ ਹਾਂ, ਪਰ ਇਦਾਂ ਜੇ ਇਹ ਕੋਈ ਇਦਾਂ ਦਾ ਚੀਜ਼ ਹੈ ਨਹੀਂ ਵੀ ਯਕਦਮ ਬਣ ਜਾਵੇ। ਅਸੀਂ ਇਹਨਾਂ ਨੂੰ ਕਹਿੰਦੇ ਆ ਕਿ ਵੀ ਹਫ਼ਤੇ ਕੁ ਤੱਕ ਤਾਂ ਜ਼ਰੂਰ ਸਾਡੀ ਸੜਕ ਬਣਾਈ ਜਾਵੇ। ਜੇਕਰ ਨਹੀਂ ਬਣਾਉਂਦੇ, ਫੇਰ ਅਸੀਂ ਮਜਬੂਰ ਹੋਵਾਂਗੇ, ਅਸੀਂ ਹੋਰ ਆਪਣੇ ਜਿੰਨੇ ਜਥੇਬੰਦੀਆਂ ਦੇ ਤੇ ਪਿੰਡਾਂ ਦੇ ਜਿੰਨੇ ਨੌਜਵਾਨ ਆ ਜਾਂ ਪਿੰਡਾਂ ਦੇ ਜਿੰਨੇ ਵੀ ਲੋਕ ਆ, ਉਹਨਾਂ ਨੂੰ ਇਕੱਠੇ ਕਰਕੇ ਸੜਕਾਂ ਤੇ ਉਤਰਾਂਗੇ, ਜਿਹਦਾ ਖਾਮਿਆਜਾ ਸਰਕਾਰ ਨੂੰ ਭੁਗਤਣਾ ਪਵੇਗਾ।
ਤੁਹਾਡੀ ਮੀਟਿੰਗ ਸਰਕਾਰ ਦੇ ਪੁਤਲੇ ਫੂਕਣੇ ਜਾਂ ਸੜਕ ਬਣੀ ਤਾਂ?
ਬਿਲਕੁਲ ਜੀ, ਅਸੀਂ ਸਰਕਾਰ ਦੇ ਪੁਤਲੇ ਫੂਕਾਂਗੇ, ਕਿਉਂਕਿ ਇਹ ਸਰਕਾਰ ਜਦੋਂ ਬਦਲਾਅ ਦੇ ਨਾਂ ਤੇ ਆਈ ਸੀ, ਕਹਿੰਦੇ ਸੀ ਕਿਸੇ ਨੂੰ ਧਰਨਾ ਨਹੀਂ ਲੱਗਣ ਦੇਣਾ, ਪਰ ਇਹ ਕਿੰਨੀ ਨਮੋਸ਼ੀ ਦੀ ਗੱਲ ਹੈ ਕਿ ਹਰ ਇੱਕ ਵਰਗ ਜਿਹੜਾ ਧਰਨਾ ਲਾ ਰਿਹਾ। ਸੋ ਇਹ ਸਰਕਾਰ ਦਾ ਫੇਲੀਅਰ ਆ ਤੇ ਅਸੀਂ ਵੀ ਇਹੀ ਕਹਿੰਦੇ ਆ ਵੀ ਜੇਕਰ ਸਾਡੀ ਸੜਕ ਨਾ ਬਣੀ, ਅਸੀਂ ਨਹੀਂ ਪੁਤਲੇ ਫੂਕਣੇ ਚਾਹੁੰਦੇ, ਅਸੀਂ ਨਹੀਂ ਧਰਨੇ ਲਾਉਣੇ ਚਾਹੁੰਦੇ। ਇਹ ਸਰਕਾਰ ਮਜਬੂਰ ਕਰਦੀ ਆ ਜਿਹੜੇ ਇਹ ਧਰਨੇ ਲਾਉਂਦੇ ਆ ਅਸੀਂ ਤੇ ਜਿਹੜੇ ਪੁਤਲੇ ਫੂਕਦੇ ਆ। ਜੇਕਰ ਨਾ ਬਣੀ ਸੜਕ, ਅਸੀਂ ਇਹ ਦੋਨੇ ਕੰਮ ਕਰਾਂਗੇ ਜੀ। ਉਹਦੀ ਜਿਹੜੀ ਜ਼ਿੰਮੇਵਾਰ ਹੈ ਕੇਵਲ ਤੇ ਕੇਵਲ ਪੰਜਾਬ ਸਰਕਾਰ ਤੇ ਜਿਹੜਾ ਸੜਕ ਮਹਿਕਮੇ ਦਾ ਡਿਪਾਰਟਮੈਂਟ ਆ ਤੇ ਜਿਹੜਾ ਮਾਰਕੀਟ ਕਮੇਟੀ ਦਾ ਪ੍ਰਧਾਨ ਆ ਪ੍ਰਦੀਪ ਦੁੱਗਲ, ਉਹ ਹੋਣਗੇ ਜੀ।